ਲੈ ਅਮਾਨਤ, ਇਹ ਭਿੰਡੀ ਦਾ ਹੀ ਕਮਾਲ ਸੀਗਾ ਸਾਰਾ।
ਹਾਂਜੀ।
ਲੈ ਉਦਣ ਦੀ ਮੈਨੂੰ ਦੱਸਦੀ ਤੇ ਮੈਂ ਤਾਂ ਉਦਣ ਦਾ ਹੀ ਤੇਰੇ ਐਵੇਂ ਕਰ ਦਿੰਦੀ।
ਮੇਰੀ ਦਾਦੀ ਰੋਜ਼ ਕਰਦੀ ਛੁੱਟੀ ਵਾਲੇ ਦਿਨ।
ਅੱਛਾ, ਲਓ ਜੀ ਦੋਸਤੋ, ਤੁਹਾਨੂੰ ਵੀ ਦੱਸ ਦਿੰਨੇ ਆ ਭਿੰਡੀ ਦੇ ਕਮਾਲ ਬਾਰੇ। ਭਿੰਡੀ ਕੋਈ ਮਹਿੰਗੀ ਤਾਂ ਹੈ ਨਹੀਂ, ਸਸਤੀ ਭਿੰਡੀ ਆਉਂਦੀ ਹੈ। ਤੇ ਵੀਡੀਓ ਨਾਲ ਤੁਸੀਂ ਬਣੇ ਰਹੋ ਤੇ ਸਾਰਾ ਇਹਦਾ ਕਮਾਲ ਚਮਤਕਾਰ ਦੱਸਾਂਗੇ ਵੀ ਆ ਜਿਹੜੀ ਗੁੜੀਆ ਦੇ ਹੋਇਆ। ਹਾਂਜੀ ਦੋਸਤੋ, ਉਹ ਹੈ ਜੀ ਮੇਰੀ ਛੋਟੀ ਜੀ ਨੰਦ, ਤੇ ਇਹਨਾਂ ਨੇ ਇਹੋ ਜਿਹੀ ਇੱਕ ਚੀਜ਼ ਦੱਸੀ ਹੈ ਜਿਹੜੀ ਬਹੁਤ ਹੀ ਫਾਇਦੇ ਵਾਲੀ ਹੈ, ਤੇ ਮੈਂ ਕਿਹਾ ਚਲੋ ਅੱਜ ਦੋਸਤਾਂ ਨਾਲ ਸ਼ੇਅਰ ਹੀ ਕਰ ਦਿੰਨੇ ਆ, ਵੀਡੀਓ ਆਪਾਂ ਬਣਾ ਦਿੰਨੇ ਆ। ਪਰ ਉਸ ਤੋਂ ਪਹਿਲਾਂ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ ਜੀ। ਪਹਿਲਾ ਨਾਮ ਹੈ ਜੀ ਸਿਮਰਨ ਕੌਰ, ਸੰਤੋਸ਼ ਕੰਬੋਜ, ਉਸ ਤੋਂ ਬਾਅਦ ਨੇ ਜੀ ਦਲਜੀਤ ਕੋਕਰੀ, ਗੁਰਮੇਜ ਜੀਐਸ, ਕਵਲਜੀਤ ਸਿੱਧੂ ਤੇ ਗੁਰਜੰਟ ਸਿੰਘ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ ਹਾਂਜੀ ਦੋਸਤੋ, ਸਾਡੀ ਅਮਾਨਤ ਦੇ ਜਿਹੜੇ ਵਾਲ ਸੀਗੇ ਜੀ ਬਹੁਤ ਹੀ ਰਫ ਸੀਗੇ, ਰੁੱਖੇ ਸੀਗੇ ਤੇ ਗਰੋਥ ਵੀ ਨਹੀਂ ਹੁੰਦੀ ਸੀਗੀ, ਝੜਦੇ ਵੀ ਬਹੁਤ ਸੀਗੇ। ਤੇ ਸਾਨੂੰ ਇਹਨਾਂ ਦੇ ਦਾਦੀ ਜੀ ਨੇ ਦੱਸਿਆ, ਯਾਨੀ ਕਿ ਸਾਡੇ ਭੂਆ ਜੀ ਨੇ, ਵੀ ਤੁਸੀਂ ਆਹ ਵਾਲੀ ਚੀਜ਼ ਲਗਾਤਾਰ ਬਣਾ ਕੇ ਹਫ਼ਤੇ 'ਚ ਘੱਟੋ ਘੱਟ ਜਿਹੜਾ ਕਿ ਤੁਸੀਂ ਇਹਨੂੰ 2 ਵਾਰੀ ਜ਼ਰੂਰ ਵਰਤੋ। ਤੇ ਅੱਜ ਤੁਹਾਨੂੰ ਆਪਾਂ ਉਹੀ ਦੱਸਣ ਲੱਗੇ ਆ। ਉਹਦੇ ਲਈ ਤੁਹਾਨੂੰ ਚਾਹੀਦੀਆਂ ਜੀ ਭਿੰਡੀਆਂ, ਜਿਹੜੀਆਂ ਕਿ ਬਸ 5-7 ਭਿੰਡੀਆਂ ਹੋਣ ਤੇ ਇੰਨੀਆਂ ਹੀ ਬਹੁਤ ਹੈਗੀਆਂ। ਤੇ ਇਹਨਾਂ ਨੂੰ ਆਪਾਂ ਛੋਟੇ-ਛੋਟੇ ਪੀਸਸ ਦੇ ਵਿੱਚ ਯਾਨੀ ਕਿ ਕੱਟ ਲੈਣਾ।
ਠੀਕ।
ਹਾਂਜੀ, ਤੇ ਜਿਹੜੇ ਛੋਟੇ-ਛੋਟੇ ਪੀਸ ਆਪਾਂ ਇਹਦੇ ਭਿੰਡੀ ਦੇ ਕਰ ਲੈਣੇ ਹੈਗੇ ਆ।
ਹਾਂਜੀ।
ਹਾਂਜੀ, ਇਹਦੇ ਲਈ ਆਪਾਂ ਯਾਨੀ ਕਿ ਇੱਕ ਗਲਾਸ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ, ਉਬਾਲਾ ਦਵਾ ਲਿਆ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਭਿੰਡੀ।
ਠੀਕ।
ਹਾਂਜੀ, ਤੇ ਵੀਡੀਓ ਦੋਸਤੋ ਤੁਸੀਂ ਸਾਰੀ ਜ਼ਰੂਰ ਵੇਖਣੀ ਆ, ਕੋਈ ਵੀ ਚੀਜ਼ ਸਕਿਪ ਨਹੀਂ ਕਰਨੀ, ਕਿਉਂਕਿ 2-3 ਚੀਜ਼ਾਂ ਹੀ ਇਹਦੇ ਵਾਸਤੇ ਜਿਹੜੀਆਂ ਚਾਹੀਦੀਆਂ।
ਦੋਸਤੋ, ਇਹ ਹੋਮਮੇਡ ਸ਼ੈਂਪੂ ਬਣ ਰਿਹਾ ਜਿਹੜਾ ਭਿੰਡੀ ਤੋਂ ਤਿਆਰ ਹੋਊਗਾ, ਤੇ ਭਿੰਡੀ ਤੁਹਾਨੂੰ ਪਤਾ ਹੀ ਹੈ ਵਾਲਾਂ ਵਾਸਤੇ ਕਿੰਨੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਤੇ ਇਹ ਸਾਡੀ ਅਮਾਨਤ ਜਿਹੜੀ ਇਹ ਘਰੇ ਹੀ ਇਹਦੀ ਦਾਦੀ ਬਣਾ ਕੇ ਤੇ ਸ਼ੈਂਪੂ ਲਾਉਂਦੇ ਰਹੇ ਆ।
ਹਾਂਜੀ ਹਾਂਜੀ, ਆਪਾਂ ਭਿੰਡੀ ਨੂੰ ਪਾਣੀ 'ਚ 2-3 ਮਿੰਟ ਉਬਾਲ ਕੇ, ਜਾਣੀ ਕਿ ਆ ਜਦੋਂ ਲੇਸਨੀ ਜੀ ਬਣ ਜੂਗੀ ਤੇ ਉਦੋਂ ਤੁਸੀਂ ਜਿਹੜਾ ਕਿ ਗੈਸ ਕਰ ਦੇਣੀ ਆ ਜੀ ਬੰਦ।
ਠੀਕ। ਠੀਕ।
ਹਾਂਜੀ, ਤੇ ਹੁਣ ਆਪਾਂ ਇੱਧਰ ਲਿਆ ਜੀ ਛਾਨਣੀ, ਤੇ ਇਹਨੂੰ ਆਪਾਂ ਜਿਹੜਾ ਕਿ ਛਾਣ ਲਾਂਗੇ ਇਹਦੇ ਵਿੱਚ।
ਠੀਕ।
ਠੀਕ ਹੈ ਜੀ, ਯਾਨੀ ਕਿ ਇਹਦੀ ਜਿਹੜੀ ਜੈਲ ਆ ਉਹ ਆਪਾਂ ਜਿਹੜੀ ਕਿ ਲੈ ਲੈਣੀ ਆ।
ਆਹ ਤਾਂ ਹੁਣ ਜੈਲ ਟਾਈਪ ਹੀ ਜਮਾਂ।
ਹਾਂਜੀ, ਪੂਰਾ ਹੀ ਵਧੀਆ ਜੈਲ, ਯਾਨੀ ਕਿ ਇਹ ਕੰਡੀਸ਼ਨਰ ਕਰੂਗੀ ਆਪਣੇ ਵਾਲਾਂ ਨੂੰ, ਕੰਡੀਸ਼ਨ ਸ਼ਾਈਨ ਕਰੂਗੀ। ਹਾਂ ਦੇਖੋ ਇਸ ਤਰ੍ਹਾਂ।
ਠੀਕ, ਮਤਲਬ ਕਿ ਜੈਲ ਹੀ ਜਮਾਂ, ਕੰਡੀਸ਼ਨਰ ਹੀ ਇੱਕ ਹਿਸਾਬ ਦਾ।
ਹਾਂਜੀ ਬਿਲਕੁਲ ਜੀ। ਹਾਂਜੀ, ਇੱਧਰ ਆਪਾਂ ਰੀਠੇ, ਸ਼ਿਕਾਕਾਈ ਦੀਆਂ ਫਲੀਆਂ ਤੇ ਆਂਵਲਾ, ਇਹਨਾਂ ਤਿੰਨਾਂ ਚੀਜ਼ਾਂ ਨੂੰ ਯਾਨੀ ਕਿ ਆਪਣੇ ਕੋਲੇ ਪਾਊਡਰ ਬਣਾ ਕੇ ਆਪਾਂ ਰੱਖਿਆ ਹੋਇਆ ਹੈਗਾ, ਤੇ ਉਹਨਾਂ ਨੂੰ ਆਪਾਂ ਜਿਹੜਾ ਕਿ ਰਾਤ ਭਿਉਂ ਕੇ ਰੱਖਤਾ ਸੀਗਾ, ਤੇ ਹੁਣ ਆਪਾਂ ਥੋੜਾ ਜਿਹਾ ਇਹਨੂੰ ਉਬਾਲਾ ਵੀ ਦਵਾ ਲਿਆ ਸੀਗਾ।
ਠੀਕ। ਠੀਕ।
ਤੇ ਇਹ ਜਿਹੜਾ ਕਿ ਤੁਸੀਂ ਸਾਬਤ ਵੀ ਇਹਨਾਂ ਨੂੰ ਜਿਹੜਾ ਕਿ ਤੁਸੀਂ ਭਿਉਂ ਕੇ ਰੱਖ ਸਕਦੇ ਹੋ ਤੇ ਬਾਅਦ ਚ ਗ੍ਰਾਈਂਡ ਕਰਕੇ ਯੂਜ਼ ਕਰ ਸਕਦੇ ਹੋ। ਤੇ ਹੁਣ ਆਪਾਂ ਇਹ ਪਾਊਡਰ ਵੀ ਜਿਹੜਾ ਕਿ ਮੋਟਾ-ਮੋਟਾ ਛਾਣ ਲੈਂਦੇ ਆ।
ਠੀਕ। ਠੀਕ।
ਹਾਂਜੀ, ਇਸੇ ਪਾਣੀ ਦੇ ਵਿੱਚ ਹੀ, ਭਿੰਡੀ ਵਾਲੇ 'ਚ ਹੀ।
ਠੀਕ ਠੀਕ ਠੀਕ।
ਇਸ ਤਰ੍ਹਾਂ ਤੁਸੀਂ ਦੇਖ ਲਓ, ਆ ਜਿਹੜਾ ਕਿ ਆ ਆਪਣੇ ਕੋਲੇ ਜਿਹੜਾ ਲਿਕੁਇਡ ਸ਼ੈਂਪੂ ਇੱਕ ਤਰ੍ਹਾਂ ਦਾ ਬਣ ਕੇ ਹੋ ਗਿਆ ਜੀ ਤਿਆਰ।
ਹੂੰ ਹੂੰ ਠੀਕ
ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ ਜੀ, ਇਹਦੇ 'ਚ ਆਪਾਂ ਪਾਵਾਂਗੇ ਜੀ 2 ਕੁ ਚਮਚ ਕੋਕੋਨਟ ਆਇਲ ਦੇ।
ਠੀਕ।
ਹਾਂਜੀ, ਤੁਸੀਂ ਆਲਮੰਡ ਆਇਲ ਵੀ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਪਾ ਲਿਆ ਜੀ ਨਾਰੀਅਲ ਦਾ ਤੇਲ। ਤੇ ਹੁਣ ਦੋਸਤੋ ਆਪਾਂ ਇਹਨੂੰ ਜਿਹੜਾ ਕਿ ਸਟੋਰ ਕਰਕੇ ਬੋਤਲ 'ਚ ਪਾ ਕੇ ਰੱਖ ਸਕਦੇ ਹਾਂ ਤੇ ਹਫ਼ਤੇ ਦੇ ਵਿੱਚ ਤੁਸੀਂ 2 ਵਾਰੀ ਜਿਹੜਾ ਕਿ ਇਸ ਸ਼ੈਂਪੂ ਦੇ ਨਾਲ ਆਪਣੇ ਵਾਲ ਆ ਜਿਹੜੇ ਕਿ ਧੋਣੇ ਹੈਗੇ ਆ।
ਠੀਕ।
ਹਾਂਜੀ, ਬਿਲਕੁਲ ਜੀ, ਬਹੁਤ ਹੀ ਵਧੀਆ ਜਾਣੀ ਕਿ ਇਹਦਾ ਨਿਖਾਰ ਆਊਗਾ ਆਪਣੇ।
ਆਹ ਝੱਗ ਵੀ ਬਣਨ ਲੱਗ ਗਈ ਬਾਬਾ।
ਹਾਂਜੀ, ਤੇ ਜਦੋਂ ਵਾਲ ਧੋਣੇ ਆ ਜੀ ਤੇ ਆਪਾਂ ਹੋਰ ਕੋਈ ਸ਼ੈਂਪੂ ਨਹੀਂ ਯੂਜ਼ ਕਰਨਾ, ਆਪਾਂ ਇਹ ਵਾਲਾ ਹੀ ਜਿਹੜਾ ਕਿ ਯੂਜ਼ ਕਰਨਾ। ਇਹਨੂੰ ਤੁਸੀਂ ਜਿਹੜਾ ਕਿ 2-3 ਮਿੰਟ ਪਹਿਲਾਂ ਵੀ ਜਿਹੜਾ ਕਿ ਲਾ ਕੇ ਰੱਖ ਸਕਦੇ ਹੋ ਤੇ ਬਾਅਦ ਚ ਇਹਨੂੰ ਪਾਣੀ ਦੇ ਨਾਲ ਜਿਹੜਾ ਕਿ ਤੁਸੀਂ ਧੋ ਲੈਣਾ ਹੈਗਾ। ਤੇ ਦੋਸਤੋ ਵਾਲ ਜਿਹੜੇ ਲੰਬੇ ਵੀ ਹੁੰਦੇ ਆ, ਵਾਲ ਝੜਨੋਂ ਵੀ ਖਤਮ ਹੋ ਜਾਂਦੇ ਤੇ ਵਾਲਾਂ ਤੇ ਸ਼ਾਈਨ ਵੀ ਬਹੁਤ ਆਉਂਦੀ ਹੈ। ਤੁਸੀਂ ਆਪਦੇ ਬੱਚਿਆਂ ਤੇ ਇਹ ਵਾਲੀ ਟ੍ਰਿਕ ਜਿਹੜੀ ਜ਼ਰੂਰ ਯੂਜ਼ ਕਰਕੇ ਦੇਖਿਓ, ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਤੇ ਹਾਂਜੀ ਦੋਸਤੋ, ਜੇਕਰ ਤੁਹਾਡੇ ਵਾਲਾਂ ਦੀਆਂ ਬਹੁਤ ਸਾਰੀਆਂ ਹੋਰ ਵੀ ਪ੍ਰੋਬਲਮਸ ਨੇ, ਜਿਵੇਂ ਡੈਂਡਰਫ ਵਗੈਰਾ, ਵਾਲ ਜਿਹੜੇ ਟੁੱਟਦੇ ਝੜਦੇ ਹੈਗੇ ਆ, ਤੇ ਸਾਰੀਆਂ ਪ੍ਰੋਬਲਮਸ ਦਾ ਹੱਲ ਹੈਗਾ ਜੀ ਆਹ ਵਾਲਾ ਵਡੇਰਾ ਹੇਅਰ ਆਇਲ। ਤੇ ਵੀਰ ਨੇ ਇਹ ਜਿਹੜਾ ਕਿ ਖੁਦ ਤਿਆਰ ਕੀਤਾ ਹੋਇਆ, 20 ਤੋਂ ਜ਼ਿਆਦਾ ਇਹਦੇ ਵਿੱਚ ਜੜੀ ਬੂਟੀਆਂ ਪਾਈਆਂ ਤੇ ਬਹੁਤ ਸਾਰੀ ਇਹਦੇ ਤੇਲ ਜਿਹੜੇ ਕਿ ਮਿਲਾ ਕੇ ਆ ਤੇਲ ਤਿਆਰ ਕੀਤਾ। ਤੇ ਇਹਨੂੰ ਤੁਸੀਂ ਮੰਗਾਉਣ ਦੇ ਲਈ ਆਪਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਇਸ ਵੀਰ ਨੂੰ ਕਾਲ ਕਰਕੇ ਤੁਹਾਡੇ ਘਰੇ ਜਿਹੜਾ ਕਿ ਇਹ ਤੇਲ ਪਹੁੰਚਦਾ ਹੋ ਜਾਊਗਾ। ਬਾਕੀ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰਿਓ ਜੀ, ਤੇ ਤੁਹਾਡਾ ਨੈਕਸਟ ਵੀਡੀਓ 'ਚ ਨਾਮ ਲਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।